Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਇੱਕ ਬਹੁਤ ਹੀ ਇੰਪੋਰਟੈਂਟ ਖਬਰ ਲੈ ਕੇ ਆਏ ਹਾਂ। ਅੱਜ ਗੱਲਬਾਤ ਹੋਏਗੀ ਕੀਨੀਆ ਤੋਂ ਸਰਦਾਰ ਨਰਿੰਦਰ ਸਿੰਘ ਲੋਚਾਬ ਨਾਲ, ਜਿਨ੍ਹਾਂ ਨੂੰ ਕੁਝ ਲੋਕ ਮਰਿਆ ਦੱਸਦੇ ਆ ਤੇ ਉਹਨਾਂ ਦੀ ਜ਼ਮੀਨ ਤੇ ਜਿਹੜੀ ਬਾਈ ਏਕੜ ਕੰਬਾਲਾ ਪਿੰਡ ਜ਼ਿਲ੍ਹਾ ਮੋਹਾਲੀ ਦੇ ਵਿੱਚ ਹੈ, ਉਹਨੂੰ ਦੱਬਣਾ ਚਾਹੁੰਦੇ ਆ। ਇਹਦੇ ਬਾਰੇ ਅਸੀਂ ਪਹਿਲਾਂ ਦੋ ਐਪੀਸੋਡ ਕਰ ਚੁੱਕੇ ਹਾਂ, ਐਪੀਸੋਡ ਨੰਬਰ ਚਾਰ ਸੌ ਬਾਹਠ ਤੇ ਚਾਰ ਸੌ ਸਤਾਹਠ। ਅੱਜ ਅਸੀਂ ਇਸ ਸ਼ਖਸ ਨੂੰ, ਜਿਹੜੇ ਕਿ ਕੀਨੀਆ ਰਹਿੰਦੇ ਆ, ਬਹੁਤ ਵੱਡੇ ਔਰ ਇਹ ਫਾਰਮਰ ਨੇ, ਵਪਾਰੀ ਨੇ, ਟਰੱਕਿੰਗ ਬਿਜ਼ਨਸ ਹੈ, ਟਰਾਂਸਪੋਰਟ ਹੈ, ਇਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਤੇ ਟੈਲੀਫੋਨ ਤੇ ਗੱਲਬਾਤ ਹੋਏਗੀ, ਵੀਡੀਓ ਲਿੰਕ ਸਥਾਪਿਤ ਨਹੀਂ ਹੋ ਸਕਿਆ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਾਡੇ ਨਾਲ ਫੋਨ ਤੇ ਜੁੜ ਚੁੱਕੇ ਨੇ ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਗੁਰੂ ਫਤਿਹ ਬੁਲਾਉਂਦੇ ਹਾਂ। ਸਤਿ ਸ਼੍ਰੀ ਅਕਾਲ ਸਰਦਾਰ ਨਰਿੰਦਰ ਸਿੰਘ ਜੀ।
ਸਤਿ ਸ੍ਰੀ ਅਕਾਲ ਸਰਦਾਰ ਜੀ, ਕੀ ਹਾਲ ਹੈ ਤੁਹਾਡਾ?
ਬਿਲਕੁਲ ਠੀਕ ਠਾਕ ਜੀ, ਮਿਹਰਬਾਨੀ, ਗੁਰੂ ਮਹਾਰਾਜ ਦੀ ਮਿਹਰ ਹੈ ਜੀ। ਤੇ ਅਸੀਂ ਤੁਹਾਡੇ ਇਸ ਜਿਹੜਾ ਵਿਵਾਦ ਸ਼ੁਰੂ ਹੋ ਗਿਆ ਤੁਹਾਡੀ ਜ਼ਮੀਨ ਤੇ, ਬਾਈ ਏਕੜ ਬਹੁਤ ਹੀ ਕੀਮਤੀ ਜ਼ਮੀਨ ਆ, ਬਾਹਠ ਸੈਕਟਰ ਦੇ ਨਾਲ ਬਿਲਕੁਲ ਲੱਗਦੀ, ਤੇ ਮੈਨੂੰ ਤੁਸੀਂ ਦੱਸੋਗੇ ਪਹਿਲਾਂ ਵੀ ਤੁਸੀਂ ਕਿੰਨੇ ਭੈਣ ਭਰਾ ਹੋ ਜਿਹੜੇ ਇਸ ਜ਼ਮੀਨ ਦੇ ਮਾਲਕ ਹੋ?
ਹਾਂਜੀ, ਅਸੀਂ ਇਹ ਕਹਿੰਦੇ ਆ ਪੰਜ ਭਰਾ ਆ ਤੇ ਤਿੰਨ ਭੈਣਾਂ।
ਹੂੰ ਜੀ, ਤੇ ਜ਼ਿੰਦਾ ਕਿੰਨੇ ਆ ਜੀ? ਸਾਰੇ ਜ਼ਿੰਦਾ?
ਨਹੀਂ ਸਾਰਾ ਤੇ ਕਿ ਅਵਤਾਰ ਸਿੰਘ ਦੀ ਡੈਥ ਹੋ ਗਈ ਸੀਗੀ ਉੱਨੀ ਸੌ ਛਿਹੱਤਰ ਦੇ ਵਿੱਚ।
ਜੀ। ਅੱਛਾ ਜੀ,
ਤੇ ਆਹ ਤੇ ਆਹ ਜਿਹੜੀ ਜ਼ਮੀਨ ਹੈ ਇਹ ਦੋ ਜਣਿਆਂ ਦੇ ਨਾਮ ਤੇ ਸੀਗੀ, ਮੇਰੇ ਨਰਿੰਦਰ ਸਿੰਘ ਦੇ ਤੇ ਅਵਤਾਰ ਸਿੰਘ ਮੇਰਾ ਛੋਟਾ ਭਰਾ ਸੀਗਾ, ਉਹ ਉਹਦੇ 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 ਨਾਮ ਤੇ ਸੀ।
ਓਕੇ, ਦੋ, ਓਕੇ ਓਕੇ ਓਕੇ, ਦੋ ਜਣਿਆਂ ਦੇ ਨਾਂ ਤੇ ਸੀਗੀ ਤੇ ਇਹ ਜ਼ਮੀਨ ਹੈਗੀ ਹੈ ਇੱਕ ਸੌ ਪਝੱਤਰ ਵਿੱਘੇ ਤੇ ਸੱਤ ਮਰਲੇ, that is about twenty-two acres।
ਹਾਂਜੀ ਹਾਂਜੀ,
ਇਹ ਤੁਸੀਂ ਬਾਏ ਕਦੋਂ ਕੀਤੀ ਜੀ?
ਉੱਨੀ ਸੌ ਚੁਹੱਤਰ ਦੇ ਵਿੱਚ।
ਓਕੇ, ਤੁਸੀਂ ਜਦੋਂ ਬਾਏ ਕੀਤੀ ਤੁਹਾਡਾ ਕੋਈ ਪਲਾਨ ਸੀਗਾ ਇੰਡੀਆ ਸੈਟਲ ਹੋਣ ਦਾ, ਕਿਉਂਕਿ ਤੁਹਾਡੀ ਫੈਮਿਲੀ ਤਾਂ ਉੱਨੀ ਸੌ ਪੰਜ ਚ ਜਾ ਚੁੱਕੀ ਸੀ ਕੀਨੀਆ?
ਉਹ ਉਦੋਂ ਸੀਗਾ ਸੱਚ, ਉਹ ਪਲਾਨ ਸੀਗਾ, ਕਿਉਂਕਿ ਉਦੋਂ ਇੱਥੇ ਕੀਨੀਆ ਦੇ ਵਿੱਚ ਇਹਨਾਂ ਨੂੰ ਰਾਜ ਮਿਲਿਆ ਸੀਗਾ ਤੇ ਜਿਹੜੀ ਇੰਡੀਆ ਇੰਡੀਪੈਂਡੈਂਸ ਦਾ ਜਿਹੜਾ ਸਿਸਟਮ ਸੀਗਾ ਉਹ ਇੱਦਾਂ ਸੀਗਾ ਤੇ ਅਸੀਂ ਫਿਊਚਰ ਸੋਚ ਸੋਚ ਕੇ ਸੋਚਿਆ ਸੀਗਾ ਉਸ ਟਾਈਮ ਤੇ।
ਹੂੰ
ਮੈਂ ਫਿਰ ਅਠੱਤਰ ਦੇ ਵਿੱਚ ਨਾ ਵਰਲਡ ਟੂਰ ਤੇ ਗਿਆ ਸੀਗਾ ਤੇ ਇਹੀ ਦੇਖਣ ਵਾਸਤੇ ਕਿ ਕਿੱਥੇ ਕਿੱਥੇ ਅਸੀਂ ਸੈਟਲ ਹੋ ਸਕਦੇ ਹਾਂ, ਕਿ ਉਦੋਂ ਪਹਿਲਾਂ ਬੈਂਕ ਦਾ ਜ਼ਮੀਨ ਦਿੱਤੀ ਸੀਗੀ ਤੇ ਫਿਰ ਇੱਥੇ ਦੇਖਿਆ ਸੀਗਾ ਕਿ ਓਲਡ ਏਜ ਦੇ ਵਿੱਚ ਇਹ ਵਾਸਤੇ ਇੰਡੀਆ ਠੀਕ ਰਹੇਗਾ, ਕਿਉਂਕਿ ਉੱਥੇ ਨੌਕਰ ਚੌਕਰ ਮਿਲਦੇ ਆ, ਸਭ ਕੁਝ ਮਿਲਦੇ ਆ ਤੇ ਇਹਨੂੰ ਕਹਿੰਦੇ ਲਾਈਫ ਕੰਫਰਟੇਬਲੀ ਆਦਮੀ ਰਹਿ ਸਕਦਾ ਹੈ।
ਜੀ, ਹੂੰ ਜੀ ਜੀ ਤੁਸੀਂ ਸੋਚਿਆ ਸੀ ਕਿ ਤੁਸੀਂ ਆਪਣੇ ਪੰਜਾਬ, ਆਪਣੇ ਵਤਨ ਮੁੜੋਗੇ ਟੁਵਰਡਸ ਓਲਡ ਏਜ, ਕਿਉਂਕਿ ਕੀਨੀਆ ਦੇ ਵਿੱਚ ਆਜ਼ਾਦੀ ਤੋਂ ਬਾਅਦ ਕੁਝ ਹਾਲਾਤ ਨਾਸਾਜ਼ ਹੋ ਗਏ ਸੀ?
ਹਾਂ, ਉਦੋਂ ਹੋਏ ਗਏ ਸੀਗੇ, ਕਿਉਂਕਿ ਇਹਨੂੰ ਕਹਿੰਦੇ ਆ ਉਹ ਜਿਹੜਾ ਪ੍ਰੈਜ਼ੀਡੈਂਟ ਦੂਸਰਾ ਸੀਗਾ, ਉਹ ਜਿੰਨੇ ਬਿਜ਼ਨਸ ਸੀਗੇ ਉਹ ਕਹਿੰਦੇ ਸੀ ਨਾਲ ਤੁਹਾਨੂੰ ਕਾਲਾ ਪਾਰਟਨਰ ਰੱਖਣਾ ਪਏਗਾ, ਉਹਦੇ ਪੰਜਾਹ ਇੱਕ ਪਰਸੈਂਟ ਹੋਣਗੇ।
ਓਕੇ, ਨਾਲ ਕਾਲਾ ਬਟਨ, ਓਕੇ। ਹੂੰ
ਹਾਂ, ਤੇ ਉਸ ਕਰਕੇ ਅਸੀਂ ਸੋਚਿਆ ਸੀ ਫਿਊਚਰ ਫਿਊਚਰ ਕਰਕੇ ਸੇਵ ਕਰਨ ਵਾਸਤੇ ਕਿੱਥੇ ਜਾ ਸਕਦੇ।
ਓਕੇ, ਤੁਸੀਂ ਕਿਉਂਕਿ ਉਸ ਕੀਨੀਆ ਨੇ ਆਜ਼ਾਦੀ ਉਹਨਾਂ ਦੀ ਹੋਈ ਉੱਨੀ ਸੌ ਬਾਹਠ ਦੇ ਵਿੱਚ ਤੇ ਉਦੋਂ ਬਾਅਦ ਤੁਸੀਂ ਬਹੱਤਰ, ਹਾਂਜੀ, ਠੀਕ ਹੈ, ਮੈਂ I get your point.
ਉੱਨੀ ਸੌ ਉੱਨੀ ਸੌ ਬਾਹਠ ਦੇ ਵਿੱਚ ਹੋਈ ਸੀ ਇੱਥੇ, ਉੱਨੀ ਸੌ ਬਾਹਠ ਦੇ ਵਿੱਚ ਆਜ਼ਾਦੀ ਮਿਲੀ ਸੀਗੀ।
ਜੀ ਜੀ
ਉਸ ਤੋਂ ਬਾਅਦ ਪਹਿਲਾਂ ਅਜੇ ਸੈਟਲ ਹੋ ਗਿਆ, ਜਦ ਗਵਰਨਮੈਂਟ ਥੋੜੀ ਸੈਟਲ ਹੋ ਗਈ ਸੀਗੀ, ਫਿਰ ਉਹਨਾਂ ਨੇ ਆਪਦੇ ਪੁਆਇੰਟਸ ਪੁਆਇੰਟ ਸ਼ੁਰੂ ਕਰਤੇ ਸੀਗੇ।
ਜੀ
ਤੇ ਕਹਿੰਦੇ ਸਾਰੇ ਰੇਲਵੇ ਰੇਲਵੇ ਦੇ ਜਿੰਨੇ ਆਪਣੇ ਕਹਿੰਦੇ ਇੰਡੀਅਨ ਸੀਗੇ, ਉਹਨੂੰ ਸਾਰੇ ਅਫਰੀਕਨਾਈਜ਼ ਕਰਤੇ ਸੀਗੇ।
ਹੂੰ
ਤੇ ਉਹ ਸਾਰਾ ਕੁਝ ਦੇਖ ਕੇ ਫਿਰ ਅਸੀਂ ਸੋਚਿਆ ਸੀਗਾ ਕਿ ਕੱਲ੍ਹ ਨੂੰ ਬਿਜ਼ਨਸ ਦੇ ਉੱਤੇ ਵੀ ਇਹੀ ਕੁਝ ਕਰਨਗੇ, ਤੇ ਇਸ ਕਰਕੇ ਅਸੀਂ ਜਗ੍ਹਾ ਸੋਚਦੇ ਕਿੱਥੇ ਜਾ ਕੇ ਸੈਟਲ ਹੋ ਸਕਦੇ।
ਹੂੰ ਜੀ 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 ਅੱਛਾ, ਹੁਣ ਆਪਾਂ ਆਉਂਦੇ ਹਾਂ ਜੀ ਸਰਦਾਰ ਨਰਿੰਦਰਪਾਲ ਸਿੰਘ, ਤੁਹਾਡੀ ਜ਼ਮੀਨ ਦੇ ਬਾਰੇ ਗੱਲ ਕਰਦੇ ਹਾਂ।
ਇੰਡੀਆ।
ਜੋ ਜਾਣਕਾਰੀ ਹੁਣ ਤੱਕ ਮੈਂ ਪ੍ਰਾਪਤ ਕੀਤੀ ਆ, ਤੁਹਾਡੀ ਜ਼ਮੀਨ ਨੂੰ ਹਥਿਆਉਣ ਵਾਸਤੇ ਤਿੰਨ ਵੱਡੇ ਹਮਲੇ ਹੋਏ।
ਹਾਂਜੀ,
ਇੱਕ ਕੋਈ ਉਦੋਂ ਤੇਜਵੰਤ ਸੀਗਾ, ਉਹਨੇ ਕੀਤਾ, ਫਿਰ ਰਜਿੰਦਰ ਸਿੰਘ ਨੇ ਕੀਤਾ ਤੇ ਹੁਣ ਆ ਡੀਜੀਪੀ ਸੰਜੀਵ ਗੁਪਤੇ ਦਾ ਨਾਮ ਜ਼ਿਕਰ ਹੋ ਰਿਹਾ। ਜ਼ਰਾ ਇਹਦੇ ਬਾਰੇ ਦੱਸੋ, ਪਹਿਲਾਂ ਕਦੋਂ ਹੀ ਆ ਜਿਹੜਾ ਅਟੈਂਪਟ ਸੀ, ਪਹਿਲਾਂ ਕਿਹੜੇ ਸਾਲ ਹੋਇਆ?
ਦੋ ਹਜ਼ਾਰ ਅੱਠ, ਸੌਰੀ, ਉੱਨੀ ਸੌ ਦੋ ਹਜ਼ਾਰ ਅੱਠ।
ਦੋ ਹਜ਼ਾਰ ਅੱਠ 'ਚ ਪਹਿਲਾ ਅਟੈਂਪਟ ਹੋਇਆ ਤੁਹਾਡੀ ਜ਼ਮੀਨ ਗ੍ਰੈਬ ਕਰਨ ਲਈ। ਦੂਜਾ ਹੋਇਆ ਜੀ ਫਿਰ ਦੋ ਹਜ਼ਾਰ ਸਤਾਰਾਂ 'ਚ,
ਹਾਂ, ਫੇਰ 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 ਹੋਇਆ ਸੀਗਾ। ਹੁਣ ਕਹਿੰਦੇ ਆ ਉਹ ਵਿੱਚ ਵਿੱਚ ਚੱਲੀ ਜਾਂਦਾ ਸੀਗਾ ਸਾਰਾ ਕੁਝ, ਕਦੀ ਕੋਈ ਆ ਜਾਂਦਾ ਸੀ, ਕਦੀ ਕੋਈ ਆ ਜਾਂਦਾ ਸੀਗਾ। ਪਰ ਜਿਹੜੇ ਮੇਨ ਹੈਗੇ ਆ ਆਹੀ ਜੇ ਤੁਸੀਂ ਨਾਮ ਦੱਸੇ ਮੈਨੂੰ।
ਮਤਲਬ ਕਿ ਸੰਜੀਵ ਗੁਪਤਾ ਜਿਹੜੇ ਸਾਬਕਾ ਡੀਜੀਪੀ, ਉਹਨਾਂ ਦਾ ਨਾਮ ਤੁਸੀਂ ਜਾਣਦੇ ਹੋ?
ਜਿੱਦਾਂ ਸਿੰਘ। ਨਹੀਂ, ਮੈਨੂੰ ਇੱਦਾਂ ਹੀ ਪਤਾ ਲੱਗਿਆ ਸੀ ਉੱਥੇ ਆ ਕੇ ਜਦੋਂ ਮੈਂ ਆਇਆ, ਕਿਉਂਕਿ ਸਾਰਾ ਜਿਹੜਾ ਹੈਗਾ ਨਾ ਕਿ ਮੈਂ ਪਾਵਰ ਅਟਾਰਨੀ ਦਿੱਤੀ ਹੋਈ ਸੀ। ਮੇਰਾ ਦੋਸਤ ਹੈ, ਅਸੀਂ ਇਕੱਠੇ ਭਰਾਵਾਂ ਨਾਲੋਂ ਵੱਧ ਕੇ ਰਹੇ ਆ, ਹੁਣ ਤੱਕ ਵੀ ਰਹਿੰਦੇ ਆ। ਅਜੀਤ ਸਿੰਘ ਰਨੌਟਾ ਹੈਗਾ ਉੱਥੇ, ਉਹ ਉਹਨੂੰ ਮੈਂ ਸਾਰੀ ਪਾਵਰ ਦਿੱਤੀ ਹੋਈ ਸੀਗੀ। ਉਹ ਉਹ ਫਾਈਟ ਫਾਈਟ ਕਰੀ ਜਾਂਦਾ ਸੀ ਮੇਰੇ ਵਾਸਤੇ। ਜਦੋਂ ਮੇਰੀ ਲੋੜ ਪੈਂਦੀ ਸੀਗੀ ਤੇ ਮੈਨੂੰ ਬੁਲਾਉਂਦਾ ਸੀ ਤੇ ਮੈਂ ਉਹਦੇ ਹਾਜ਼ਰ ਹੋ ਜਾਂਦਾ ਸੀਗਾ।
ਅਜੀਤ ਸਿੰਘ ਰੌਂਟਾ ਚੰਡੀਗੜ੍ਹ 'ਚ ਹੀ ਰਹਿੰਦੇ ਆ ਨਾ ਜੀ?
ਚੰਡੀਗੜ੍ਹ 'ਚ ਰਹਿੰਦੇ ਆ ਉਹ। ਅਸੀਂ ਇੱਥੇ ਸ਼ੁਰੂ ਤੋਂ ਜੰਮੇ ਪਲੇ ਇਕੱਠੇ ਸੀਗੇ, ਹੁਣ ਤੱਕ ਸਾਡੇ ਭਰਾਵਾਂ ਨਾਲੋਂ ਵੱਧ ਕੇ ਇਹ ਦੋਸਤੀ ਹੈ ਸਾਡੀ।
ਓਕੇ,
ਉਹ ਵੀ ਕੀਨੀਆ ਤੋਂ ਗਏ ਹੋਏ ਸੀਗੇ, ਉਹ ਉੱਨੀ ਸੌ ਬਹੱਤਰ ਦੇ ਵਿੱਚ ਗਏ ਸੀ ਕੀਨੀਆ, ਕੀਨੀਆ ਤੋਂ।
ਓਕੇ ਓਕੇ। ਉਹਨਾਂ ਦਾ ਪਰਿਵਾਰ ਕੀਨੀਆ 'ਚ ਹੈ ਬਾਕੀ?
ਅੱਜ ਸਾਡੇ ਇਕੱਠੇ ਰਹੇ। ਹਾਂਜੀ, ਉਹਨਾਂ ਦਾ ਪਰਿਵਾਰ ਹੈਗਾ ਕੀਨੀਆ 'ਚ ਵੀ। ਹਾਂਜੀ,
ਆਲਰਾਈਟ। ਤੇ ਫਿਰ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਇਹ ਸੰਜੀਵ ਗੁਪਤਾ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ। ਨਹੀਂ, ਕਹਿੰਦੇ ਸੀ ਹੁਣ ਨਵਾਂ ਹੋਰ ਕੋਈ ਆਇਆ ਆ ਤੇ ਕਹਿੰਦੇ ਉਹ ਟਰਾਈ ਕਰ ਰਿਹਾ ਗ੍ਰੈਬ ਕਰਨ ਦੀ। ਫਿਰ ਫਿਰ ਮੈਂ ਕੇਵੀਏਟ ਲਗਾਤਾ ਸੀ ਉਹਦੇ ਉੱਤੇ।
ਹੂੰ ਹੂੰ ਤੁਸੀਂ ਅਕਤੂਬਰ ਦੋ ਅਕਤੂਬਰ ਦੋ ਹਜ਼ਾਰ ਤੇਈ ਚ ਭਾਰਤ ਆਏ ਸੀ?
ਸਟੇਟਸ ਕੋ ਲਾਤਾ। ਹਾਂਜੀ।
ਅਕਤੂਬਰ ਦੋ ਹਜ਼ਾਰ ਤੇਈ ਚ ਭਾਰਤ ਆਏ ਸੀ ਤੁਸੀਂ, ਦਿੱਲੀ ਆਏ।
ਸੈਣੀ ਸੈਣੀ ਸਾਹਿਬ, ਸੁਮੇਧ ਸੈਣੀ।
ਉਹ ਸੈਣੀ ਸਾਹਿਬ ਤਾਂ ਬੜੇ ਪੁਰਾਣੇ ਸੀ ਜੀ। ਤੁਸੀਂ ਜਿਹੜੇ ਦੋ ਹਜ਼ਾਰ ਤੇਈ ਚ ਆਏ ਹੋ, ਉਦੋਂ ਗੌਰਵ ਯਾਦਵ ਜੀ ਡੀਜੀਪੀ ਸੀਗੇ, ਸੁਮੇਧ ਸਿੰਘ ਸੈਣੀ ਤਾਂ ਕਾਫੀ ਦੇਰ ਪਹਿਲਾਂ ਸੀਗੇ, ਡਿਊਰਿੰਗ ਬਾਦਲ ਗਵਰਨਮੈਂਟ ਸੀ ਉਹ।
ਮੈਂ ਉੱਨੀ ਸੌ ਤੇਈ ਦੇ ਵਿੱਚ ਹੁਣ ਜਦ ਮੈਂ ਗਿਆ ਆ, ਠੀਕ ਹੈ, ਉਹਨਾਂ ਕੋਲ ਗਿਆ ਸੀਗਾ ਮੈਂ ਹੁਣ ਐਨਕੀ ਜਦੋਂ ਆਇਆ ਸੀ, ਪਰ ਪਹਿਲਾਂ ਮੈਂ ਆਈ ਜੀ ਕਹਿੰਦੇ ਸੈਣੀ ਉਹਨਾਂ ਨੂੰ ਉਹਨਾਂ ਨੂੰ ਜਾ ਕੇ ਮਿਲਿਆ ਸੀਗਾ। ਉਹਨਾਂ ਨੂੰ ਸਾਰੀ ਗੱਲ ਦੱਸੀ ਸੀ। ਉਹਨਾਂ ਨੂੰ ਮੈਂ ਸਾਰਾ ਦੱਸਿਆ ਸੀ ਕਿ ਮੈਂ ਲੈਟਰ ਵੀ ਸਾਰਿਆਂ ਨੂੰ ਪੋਸਟ ਕੀਤੀ ਹੈ, ਪ੍ਰਧਾਨ ਮੰਤਰੀ ਨੂੰ ਵੀ ਕੀਤੀ ਸੀ, ਚੀਫ ਮਿਨਿਸਟਰ ਨੂੰ ਵੀ ਕੀਤੀ ਸੀ, ਸਾਰਿਆਂ ਨੂੰ ਭੇਜਿਆ ਸੀ ਮੈਂ ਔਰ ਰਜਿਸਟਰ ਕਰਕੇ ਭੇਜੀ ਸੀ ਸਾਰਿਆਂ ਨੂੰ। ਤੇ ਉਦੋਂ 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 ਫਿਰ ਇਹਨੂੰ ਕਹਿੰਦੇ ਆ, ਔਰ ਮੈਨੂੰ ਦੱਸਿਆ ਗਿਆ ਗਿਆ ਸੀਗਾ ਤੇ ਮੈਂ ਮੈਂ ਫਿਰ ਉਦੋਂ ਸਾਰਿਆਂ ਨੂੰ ਭੇਜ ਕੇ ਤੇ ਉਦੋਂ ਬਾਅਦ ਫਿਰ ਮੈਂ ਉੱਥੇ ਗਿਆ ਸੀਗਾ। ਜਦੋਂ ਮੈਂ ਗਿਆ ਸੀਗਾ ਤੇ ਜਦੋਂ ਸੈਣੀ ਸਾਹਿਬ ਦੇ ਮੂਹਰੇ ਮੈਂ ਗਿਆ, ਉਹਨਾਂ ਨੇ ਮੈਨੂੰ ਕਿਹਾ ਕਿ ਇਹ ਕਹਿੰਦੇ ਮੈਨੂੰ ਤੁਹਾਡੀ ਜ਼ਮੀਨ ਦੀ ਸਾਰੀ ਸਟੋਰੀ ਪਤਾ, ਤੁਸੀਂ ਉੱਥੇ ਮੈਨੂੰ ਲੈਟਰ ਦੇ ਵਿੱਚ ਵੀ ਲਿਖ ਕੇ ਸਾਰਾ ਕੁਝ ਭੇਜਿਆ ਸੀਗਾ, ਉਹ ਮੈਨੂੰ ਮਿਲ ਗਈ ਸੀ, ਮੈਨੂੰ ਸਾਰੀ ਪਤਾ ਤੁਹਾਡੀ। ਉਹ ਮੈਂ ਸਾਰੀ ਉਹਨਾਂ ਨੂੰ ਦੱਸੀ, ਫਿਰ ਉਹ ਕਹਿੰਦੇ ਹਾਂ, ਮੈਨੂੰ ਸਾਰਾ ਪਤਾ ਆ।
ਜੇ ਪਤਾ ਸੀ ਫਿਰ ਕੁਝ ਕੀਤਾ ਉਹਨਾਂ ਨੇ?
ਦੋ ਹਜ਼ਾਰ ਉੱਨੀ ਦੀ ਮੇਰੇ ਮੇਰੇ ਹਿਸਾਬ ਤੇ ਉਹ ਕੁਝ ਨਹੀਂ ਕੀਤਾ ਸੀਗਾ।
ਕੁਝ ਕੀਤਾ ਉਹਨਾਂ ਨੇ?
ਉਹਨਾਂ ਨੇ ਕਹਿਤਾ ਸੀ ਮੈਨੂੰ ਕਿ ਇਨਕੁਆਇਰੀ ਕਰਤੀ ਸੀ, ਕਹਿੰਦਾ ਇਨਕੁਆਇਰੀ ਕਰੋ ਤੇ ਇਹਨੂੰ ਕਹਿੰਦੇ ਆ, ਤੇ ਉਹ ਮੈਨੂੰ ਕਹਿੰਦੇ ਸੀ ਜੇ ਮੈਨੂੰ ਹੁਣ ਪਤਾ ਲੱਗ ਗਿਆ ਸਾਰਾ ਕੁਝ, ਤੁਸੀਂ ਵਾਪਸ ਜਾਓ ਕੀਨੀਆ, ਕੋਈ ਤੁਹਾਡੀ ਜ਼ਮੀਨ ਨੂੰ ਹੱਥ ਲਾਉਣ ਵਾਲਾ ਨਹੀਂ ਹੈਗਾ।
ਮੈਨੂੰ ਇਹ ਜਾਣਕਾਰੀ ਮਿਲੀ ਸਰਦਾਰ ਨਰਿੰਦਰ ਸਿੰਘ, ਸੁਮੇਧ ਸਿੰਘ ਹੁਸੈਨੀ ਵੀ ਇੰਟਰਸਟਿਡ ਹੋ ਗਏ ਸੀ ਜ਼ਮੀਨ 'ਚ। ਉਹਨਾਂ ਨੇ ਆਪਣਾ ਇੱਕ ਅਧਿਕਾਰੀ ਕਿਸੇ ਆਈਏਐਸ ਅਫਸਰ ਕੋਲ ਭੇਜਿਆ, ਜਿਹੜੇ ਹੁਣ ਰਿਟਾਇਰ ਹੋ ਚੁੱਕੇ ਆ।
ਹੋਏਗਾ,
ਉਹਨਾਂ ਨੂੰ ਕਿਹਾ ਕਿ ਆਪਾਂ ਇਸ ਜ਼ਮੀਨ ਦਾ ਕੁਝ ਕਰ ਲਈਏ ਰਲ ਮਿਲ ਕੇ।
ਹੋ ਸਕਦਾ ਹੈ, ਜ਼ਰੂਰ ਹੋ ਸਕਦਾ ਗੱਲ, ਕਿਉਂਕਿ ਉਸ ਤੋਂ ਬਾਅਦ ਫਿਰ ਕੋਈ ਕੋਈ ਇਨਕੁਆਇਰੀ ਤੇ ਕੋਈ ਰਿਪੋਰਟ ਨਹੀਂ ਆਈ, ਨਾ ਮੈਨੂੰ ਦੱਸਿਆ ਗਿਆ ਨਾ ਕੁਛ ਆ। ਜਦੋਂ ਫਿਰ ਮੈਂ ਮਗਰੋਂ ਗਿਆ ਉੱਥੇ ਤੇ ਮੈਂ ਜਦੋਂ ਕਹਿੰਦੇ ਕਿ ਉਹ ਹੁਣ ਗੁਪਤਾ ਬੜੇ ਆਏ ਹੋਏ ਆ, ਕੋਈ ਹੈਗਾ ਉੱਥੇ, ਫਿਰ ਮੈਂ ਉਹਦੇ ਉੱਤੇ ਸਟੇਟਸ ਕੋ ਲਗਵਾਤਾ ਸੀਗਾ।
ਜੀ ਜੀ ਤੇ ਦੋ ਹਜ਼ਾਰ ਤੇਈ ਚ ਵੀ ਆਏ ਸੀ ਨਾ ਜੀ ਤੁਸੀਂ ਅਕਤੂਬਰ 'ਚ?
ਕੋਲ ਮੈਂ ਗਿਆ ਸੀਗਾ, ਉਹਨਾਂ ਨੂੰ ਸਾਰੇ ਮੈਂ ਕਾਗਜ਼ ਦਿਖਾਏ, ਉਹ ਸਾਰੇ ਦੇਖ ਕੇ ਉਹ ਇੱਕਦਮ ਸੈਟੀਸਫਾਈ ਹੋ ਗਏ ਸੀਗੇ। ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਔਰ ਸਾਰੇ ਕੋਸ਼ਿਸ਼ ਕੀਤੀ ਹੈ, ਕਿਉਂਕਿ ਅਸੀਂ ਤਾਂ ਕਹਿੰਦੇ ਉਹ ਪਹਿਲਾਂ ਲਿਖਤਾ ਸੀਗਾ, ਤੁਹਾਨੂੰ ਪਤਾ ਹੋਣਾ ਕਿ ਪੁਰਾਣਾ ਸਾਰਾ ਲੁਧਿਆਣੇ ਦੇ ਵਿੱਚ ਆ ਜਾਂਦਾ ਸੀਗਾ, ਕਿ ਸਾਡਾ ਪਿੰਡ ਜਿਹੜਾ ਸੀਗਾ ਸਭ ਠੰਡੇ ਜਿਹੜਾ ਸੀਗਾ, ਤਾਂ ਉੱਥੇ ਉੱਥੇ ਲਿਖਾਤਾ ਸੀਗਾ ਕਿ ਲੁਧਿਆਣਾ, ਪਰ ਉਹਨੂੰ ਅਸੀਂ ਕੋਰਟ ਦੇ ਵਿੱਚ ਵੀ ਸਾਰਾ ਵੈਰੀਫਾਈ ਕਰਾਤਾ ਇੱਕਦਮ ਕਿ ਇਹਨੂੰ ਕਹਿੰਦੇ ਸਾਡਾ ਹੈਗਾ ਸੰਗਰੂਰ,
ਹਾਂਜੀ ਹਾਂਜੀ, ਤੁਸੀਂ ਈਸਾਪੁਰ ਪਿੰਡ ਸੰਗਰੂਰ ਦੇ ਰਹਿਣ ਵਾਲੇ ਹੋ, ਨਾ ਕਿ ਲੁਧਿਆਣਾ ਜ਼ਿਲ੍ਹਾ ਦੇ।
ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ।
ਹਾਂਜੀ ਹਾਂਜੀ। ਉਹ ਫਿਰ ਸਾਡੇ ਜਿਹੜਾ ਮੈਂ ਤੁਹਾਨੂੰ ਦੱਸਿਆ ਸਰਦਾਰ ਬਿਨਾਪਾਲ, ਇਹਨੂੰ ਕਹਿੰਦੇ ਉਹਨਾਂ ਨੇ ਲੈਂਡ ਆਫੀਸਰ ਸੀਗੇ, ਉਹਨਾਂ ਨੇ ਇੱਕ ਇੱਕ ਕੁਆਰੀ ਕਰਕੇ ਉੱਥੇ ਜਾ ਕੇ ਢੋਲ ਵਜਾਏ। ਉੱਥੇ ਜਾ ਕੇ ਕੀ ਨਾਮ ਈਸਾਪੁਰ ਜਿਹੜਾ ਲੁਧਿਆਣੇ ਆ, ਉਹ ਉਹ ਸਮਰਾਲੇ ਚ ਪੈਂਦੇ ਆ, ਉਹਨਾਂ ਨੇ ਸਾਫ਼ ਨਾ ਕਰਤੀ ਉੱਥੇ ਨੇ, ਕਹਿੰਦਾ ਕੋਈ ਆਦਮੀ ਨਹੀਂ ਹੈ ਇੱਥੇ ਆ ਨਰਿੰਦਰ ਸਿੰਘ ਦੇ, ਦੇ ਨਾਮ ਦਾ ਇੱਥੇ। ਉਹਨਾਂ ਨੇ ਉਹਨਾਂ ਦੀ ਕੋਸ਼ਿਸ਼ ਵੀ ਕੀਤੀ, ਉਹਨਾਂ ਨੂੰ ਕਿਹਾ ਕਿ ਤੁਸੀਂ ਐਂ ਕਰੋ, ਅਸੀਂ ਤੁਹਾਨੂੰ ਇੰਨੇ ਦੇ ਦਿੰਦੇ ਕਰੋੜ, ਤੇ ਤੇ ਤੁਸੀਂ ਕਲੀਅਰ ਕਹਿ ਦਿਓ ਹਾਂ ਹੈਗਾ, ਰਿਪੋਰਟ ਦੇ ਦਿਓ। ਉਹ ਫਿਰ ਜਿਹੜੀ ਉੱਥੇ ਦੀ ਪੰਚਾਇਤ ਸੀਗੀ, ਉਹਨਾਂ ਨੇ ਸਾਫ਼ ਨਾ ਕਰਤਾ। ਉਹ ਕਹਿੰਦਾ ਅਸੀਂ ਕੋਈ ਇਹੋ ਜਿਹਾ ਗਲਤ ਕੰਮ ਨਹੀਂ ਕਰਾਂਗੇ।
ਉੱਥੇ ਕੌਣ ਗਿਆ ਸੀ ਜੀ ਇਹ ਕਹਿਣ ਲਈ ਉਹਨਾਂ ਨੂੰ?
ਫਿਰ
Who was the guy?
Mister Binapal ਕਰਕੇ ਸੀਗਾ ਰਜਿਸਟਰਾਰ
Binepal registrar.
Mohali ਦੇ।
ਅੱਛਾ, ਉਹ ਮੋਹਾਲੀ ਡਿਪਟੀ ਰਜਿਸਟਰਾਰ ਹੋਣਾ ਬੈਨੀਪਾਲ।
ਹਾਂਜੀ, ਉਹਨਾਂ ਨੇ, ਹਾਂਜੀ, ਉਹ ਫਿਰ ਮਿਸਟਰ ਬਿਨੇਪਾਲ ਬਿਨੇਪਾਲ
Was he a Hindu gentleman or a turbaned man?
ਨਾ ਨਾ ਆਪਣਾ ਆਪਣਾ ਸਰਦਾਰ ਜੀ ਆ ਪੂਰੇ ਸੀਗੇ।
ਅੱਛਾ ਅੱਛਾ, ਓਕੇ।
ਉਹਨਾਂ ਉਹਨਾਂ ਮੈਂ ਤੁਹਾਨੂੰ ਫਿਰ ਨਾਮ ਮੈਨੂੰ ਹੁਣ ਯਾਦ ਨਹੀਂ, ਪਰ ਮੈਂ ਤਾਂ ਬਿਨਾਪਾਲ ਜੀ ਕਹਿੰਦਾ ਸੀ ਉਹਨਾਂ ਨੂੰ।
ਬਿਨੇਪਾਲ, ਬਿਨੇਪਾਲ ਔਰ ਬੈਨੀਪਾਲ ਔਰ ਬਿਨੇਪਾਲ, there is some confusion. ਚਲੋ, ਮੈਂ ਤੁਹਾਨੂੰ ਡਿਟੇਲ ਦਿਓ ਕੌਣ ਬੰਦੇ ਹੈਗੇ ਉਹ। ਠੀਕ ਹੈ ਜੀ, ਫਿਰ ਉਹਨਾਂ ਨੇ ਰ- ਪੰਚਾਇਤ ਨੇ ਰਿਫਿਊਜ਼ ਕਰਤਾ। ਓਕੇ, ਤੇ ਹੁਣ ਅੱਛਾ, ਅ, ਮ- ਹੋਰ ਤੁਹਾਡੇ ਨਾਲ ਕੀ ਕੀ ਹੋਇਆ
ਅੱਛਾ, ਉਹ ਉਹ ਫਿਰ ਨਹੀਂ, ਸੌਰੀ, ਉਸ ਤੋਂ ਬਾਅਦ ਫਿਰ ਉਹ ਗਏ ਸਾਡੇ ਪਿੰਡ ਉੱਤੇ ਈਸਾਪੁਰ ਲੱਡੇ ਗਏ।
ਜੀ? ਹੂੰ
ਉੱਥੇ ਜਾ ਕੇ ਉਹਨਾਂ ਨੇ ਸਾਰੀ ਰਿਪੋਰਟ ਉਹਨਾਂ ਨੂੰ ਮਿਲੀ। ਸਾਡੇ ਜਿਹੜੇ ਰਿਸ਼ਤੇਦਾਰ ਵੀ ਉੱਥੇ ਹੈਗੇ ਆ। ਫਿਰ ਜ਼ਮੀਨ ਵੀ ਸਾਡੀ ਹੈਗੀ ਹੈ, ਫਰਦ ਫਰਦ ਦੀ ਕਾਪੀ ਦਿੱਤੀ, ਸਭ ਕੁਝ ਦਿੱਤਾ। ਫਿਰ ਉਹਨਾਂ ਨੇ ਆ ਕੇ ਮੈਨੂੰ ਹੁਣ ਦੇਖ ਲਈ ਆ ਤੁਹਾਡੀ ਜ਼ਮੀਨ ਨੂੰ ਕੋਈ
ਹੂੰ
ਤੁਹਾਡੇ ਸਭ ਸਾਰਾ ਕੁਝ ਕਰੈਕਟ ਹੈ।
ਠੀਕ ਹੈ ਜੀ। ਤੇ ਅ, ਤੁਹਾਡੇ ਅ, ਤੇ ਅ, ਹੁਣ ਕਿੰਨੀਆਂ ਕੁ ਕੋਰਟਸ ਦੇ ਵਿੱਚ ਕੇਸ ਚੱਲਦੇ ਆ, ਅ, ਇਹ ਦੱਸੋ।
ਕਿਸੇ ਕਿਸੇ ਵੀ ਕੋਰਟ 'ਚ ਕੇਸ ਨਹੀਂ ਸਾਡੇ ਹੈਗੇ
ਓਕੇ, ਨਹੀਂ, ਜਿਹੜੇ ਇਹਨਾਂ ਨੇ ਪਾਏ ਆ, ਜਿਹੜੇ ਜਾਲੀ ਮਾਲਕ ਬਣਦੇ ਆ, ਉਹਨਾਂ ਨੇ ਪਾਏ ਹੋਣਗੇ ਕੇਸਿਸ ਕੋਰਟ 'ਚ, ਹਾਈ ਕੋਰਟ 'ਚ ਪਟੀਸ਼ਨਸ ਪਾਈਆਂ ਹੋਣਗੀਆਂ।
ਕਿਤੇ, ਸਾਰੇ ਰਿਜੈਕਟ ਹੋ ਚੁੱਕੀਆਂ ਹੋਣ।
ਅੱਛਾ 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 ਤੁਸੀਂ ਜਾਣਦੇ ਹੋ ਕਿਸੇ ਕਿਸੇ ਬੰਦੇ ਦਾ ਇਹਨਾਂ ਗੈਂਗਸਟ ਜਾਂ ਜਿਹੜੇ ਗ੍ਰੈਬਰ ਸੀਗੇ, ਲੈਂਡ ਗ੍ਰੈਬਰਸ, ਕਿਸੇ ਨੂੰ ਇਹਨਾਂ ਨੇ ਮਾਰਤਾ ਹੋਏ, ਕਿਸੇ ਨੂੰ you know dispose of ਕਰਤਾ, ਕ੍ਰਮੇਟ ਕਰਤਾ, ਮਤਲਬ ਕਿ ਆਪਣੇ ਆਪ ਨੂੰ ਬਚਾਉਣ ਵਾਸਤੇ, ਰਾਜ਼ ਆਪਣਾ ਦਬਾਉਣ ਵਾਸਤੇ, ਇਦਾਂ ਦਾ ਕੋਈ ਹੋਇਆ ਇਨਸੀਡੈਂਟ?
ਉਹ ਉਹ ਹੋ ਸਕਦਾ ਹੈ, ਮੈਂ ਮਾੜੀ ਗੱਲ ਸੁਣੀ ਸੀਗੀ, ਪਰ ਮੈਂ ਇਹਦਾ ਗੌਰ ਨਹੀਂ ਕੀਤਾ ਇੰਨਾ ਉਹਦੇ ਵਿੱਚ ਉਹਦੇ ਵਿੱਚ ਕਿ ਕਹਿੰਦੇ ਆ। ਮੈਂ ਕਿਹਾ ਮੈਨੂੰ ਕੀ ਕਿਸੇ ਨੂੰ ਮਾਰਨ ਕਰਨ, ਮੈਂ ਮਕਾਨ ਵਿੱਚ ਜੱਬ ਚ ਪੈਣਾ ਆ। ਤੇ ਮੈਂ ਮੈਂ ਕਿਹਾ ਕਹਿੰਦੇ ਸੀਗਾ ਕਿਸੇ ਨੇ ਪਤਾ ਨਹੀਂ ਉਹਨੂੰ ਬਣਾਤਾ ਸੀਗਾ, ਉਹ ਕੀਤਾ ਸੀਗਾ, ਮੈਨੂੰ ਕੁਝ ਨਹੀਂ ਪਤਾ ਕਿਉਂ ਕੀ ਕੀਤਾ।
ਠੀਕ ਹੈ, ਹਾਂ ਜੀ, ਨਾ ਨਹੀਂ, ਇੱਥੇ ਜੋ ਚਰਚਾ ਮੈਂ ਤੁਹਾਨੂੰ ਦੱਸ ਰਿਹਾ ਵੀ some people were you know liquidated.
by people. ਹਜੇ ਉਹਨਾਂ ਨੂੰ ਤਫਤੀਸ਼ ਹੋ ਰਹੀ ਹੈ, ਪੁਲਿਸ ਜਾਂਚ ਕਰ ਰਹੀ ਹੈ ਕਿ ਕੀ ਵਾਕਿਆ ਹੀ ਇਹ ਮਰਡਰ ਸੀ ਜਾਂ ਨੈਚੁਰਲ ਡੈਥ ਸੀ। ਇਹ ਹਜੇ ਸਿਚੁਏਸ਼ਨ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਏਗੀ। ਤੇ ਤੁਸੀਂ ਅ, ਨਰਿੰਦਰ ਅ, ਲੋਚੈਪ ਸਾਹਿਬ, ਅ, ਇਹ ਦੱਸੋ ਬਈ ਮਾਹੌਲ ਕੀਨੀਆ ਦੇ ਵਿੱਚ ਪੰਜਾਬੀਆਂ ਦੇ ਲਈ ਕਿਹੋ ਜਿਹਾ, ਕਿੰਨੇ ਕੁ ਪੰਜਾਬੀ ਉੱਥੇ ਰਹਿੰਦੇ ਆ?
ਇੱਥੇ ਸਾਡੇ ਪੰਜਾਬੀਆਂ ਦੇ ਜਿਹੜੇ ਟਾਊਨ ਚ ਅਸੀਂ ਹੈਗੇ ਆ, ਕੀਨੀਆ ਵਿੱਚ ਤਾਂ ਬਹੁਤ ਹੈਗੇ ਆ। ਉਹ ਜਿਹੜੇ ਇੱਥੇ ਜਿਹੜੇ ਜਿਹੜੀ ਜਗ੍ਹਾ ਅਸੀਂ ਰਹਿੰਦੇ ਆ, ਉੱਥੇ ਇਹਨੂੰ ਕਹਿੰਦੇ ਪੰਜਾਬੀ ਹੋਣੇ ਆ ਸੱਤਰ ਫੈਮਲੀਆਂ ਹੈਗੀਆਂ।
ਹੂੰ ਸੱਤਰ ਫੈਮਲੀਜ਼, ਓਕੇ।
ਹਾਂਜੀ, ਤੇ ਬਾਕੀ ਇਹਨੂੰ ਕਹਿੰਦੇ ਹੋਰ ਵੱਡੇ ਟਾਊਨਾਂ ਦੇ ਵਿੱਚ ਵੀ ਸਾਰੇ ਪਾਸੇ ਉੱਥੇ ਕਾ- ਕਾਫੀ ਹੈਗੀਆਂ ਫੈਮਲੀਆਂ ਤੇ ਉਹ ਸਾਰੇ ਇੱਥੇ
ਤੁਹਾਨੂੰ ਜਿਹੜਾ ਸਿਸਟਮ ਸਿਸਟਮ ਆਫ ਗਵਰਨੈਂਸ ਹੈ ਭਾਰਤ ਦਾ ਜਾਂ ਪੰਜਾਬ ਦਾ ਠੀਕ ਲੱਗਦਾ ਹੈ ਜਾਂ ਕੀਨੀਆ ਦਾ ਬੈਟਰ ਹੈ? ਉੱਥੋਂ ਦੀ ਪੁਲਿਸ ਜ਼ਿਆਦਾ ਅੱਛੀ ਹੈ ਪੰਜਾਬ ਦੀ ਪੁਲਿਸ ਨਾਲੋਂ?
ਬਹੁਤ ਅੱਛੀ ਹੈ। ਮੈਂ ਤਾਂ ਕਹਿਣ ਨੂੰ ਤਿਆਰ ਹਾਂ, ਕਿਉਂਕਿ ਇੱਥੇ ਲਾਅ ਐਂਡ ਆਰਡਰ ਹੈਗਾ ਆ। ਉੱਥੇ ਉੱਥੇ ਜਦੋਂ ਵੀ ਤੁਸੀਂ ਜਾਓ, ਕੋਈ ਨਵੀਂ ਗੱਲ ਉੱਠੀ ਹੁੰਦੀ ਹੈ।
ਮਤਲਬ ਕਿ ਅ, ਪੁਲਿਸ ਬੈਟਰ ਹੈ ਕੀਨੀਆ ਚ then Punjab?
Yes.
Okay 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 ਅੱਛਾ, ਤੁਸੀਂ ਇਹ ਦੱਸੋ, ਜਿਹੜੀ ਐਸਆਈਟੀ ਬਣਾਈ ਹੈ ਪੰਜਾਬ ਪੁਲਿਸ ਨੇ ਤੁਹਾਡੇ ਇਸ ਮਸਲੇ ਤੇ, ਉਹਦੇ ਕੰਮਕਾਜ ਤੋਂ ਤੁਸੀਂ ਸੈਟੀਸਫਾਈਡ ਹੋ ਜਾਂ ਨਹੀਂ ਹੋ? ਪੰਜ ਕੁ ਮਹੀਨੇ ਹੋ ਗਏ ਉਹਨੂੰ ਬਣੀ ਨੂੰ।
ਸਾਨੂੰ ਕੁਝ ਨਹੀਂ ਪਤਾ, ਮੈਨੂੰ ਨਹੀਂ ਪਤਾ। ਹੁਣ ਉਹ ਅਜੀਤ ਸਿੰਘ ਨੇ ਦੱਸੀ ਹੋਣੀ ਹੈ ਤੁਹਾਨੂੰ, ਕਿ ਤੁਸੀਂ ਪਤਾ ਕਰ ਲਓ ਉਹਦੇ ਕੋਲੋਂ, ਕਿਉਂਕਿ ਉਹ ਮੇਰਾ ਉਹੀ ਸਾਰਾ ਕੁਝ ਰੱਖਦਾ ਆ, ਐਜ਼ ਅ ਬ੍ਰਦਰ ਕਹ ਲਓ, ਬ੍ਰਦਰ ਹੈ ਆ।
ਜੀ ਜੀ ਮੈਂ- ਠੀਕ ਹੈ, Mister Renata would know more about it. Okay okay ਤੇ ਇੱਥੇ ਗੁਰੂ ਘਰ ਕਿੰਨੇ ਆ ਜੀ ਤੇ ਮੰਦਿਰ ਕਿੰਨੇ ਆ?
ਮੈਂ ਕਿਹਾ ਉੱਥੇ ਘਰ ਘਰ- ਤੇ ਤੇ ਜਿਹੜੇ ਚ ਅਸੀਂ ਰਹਿੰਦੇ ਐਲਡਰ ਤੇ ਤੇ ਮੰਦਿਰ ਉੱਥੇ ਹੈਗੇ ਆ ਚਾਰ।
ਚਾਰ ਮੰਦਿਰ ਹੈਗੇ, ਇਹਦਾ ਮਤਲਬ ਪੰਜਾਬੀ ਹਿੰਦੂਜ਼ ਵੀ ਹੈਗੇ ਉੱਥੇ ਦਾ ਮਤਲਬ?
ਹਾਂਜੀ, ਪੰਜਾਬੀ ਹਿੰਦੂਸ ਵੀ ਬਹੁਤ ਹੈਗੇ।
ਜੀ ਜੀ ਜੀ
ਅਗਰਵਾਲ ਫੈਮਿਲੀ ਹੈਗੀ ਆ, ਦੂਸਰੇ ਗੁਪਤਾ ਹੈਗੇ ਆ।
ਅੱਛਾ ਜੀ। ਤੇ ਅ, ਚਲੋ ਅ, ਸਰਦਾਰ ਨਰਿੰਦਰ ਸਿੰਘ ਲੋਚੈਪ ਸਾਹਿਬ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਖੁਸ਼ੀ ਹੋਈ ਔਰ ਜਿਹੜੇ ਲੋਕ ਕਹਿ ਰਹੇ ਸੀ, ਪੁਲਿਸ ਵਾਲੇ ਵੀ, ਸੀਨੀਅਰ ਅਧਿਕਾਰੀ ਕਈ ਅਫਵਾਹਾਂ ਉਡਾ ਰਹੇ ਸੀ ਕਿ ਕੀਨੀਆ ਦੇ ਵਿੱਚ ਵੀ ਜਿਹੜੇ ਲੋਕ ਹੈ ਜੀ ਜਿਨ੍ਹਾਂ ਦਾ ਜ਼ਿਕਰ ਹੋ ਰਿਹਾ, ਉਹ ਫੇਕ ਨੇ, ਇਸ ਜ਼ਮੀਨ ਦਾ ਕੋਈ ਮਾਲਕ ਹੀ ਨਹੀਂ, ਉਹ ਅੱਜ ਸਮਝ ਜਾਣਗੇ, ਉਹਨਾਂ ਨੂੰ ਚਾਨਣ ਹੋ ਜਾਏਗਾ, ਅੱਖਾਂ ਖੁੱਲ ਜਾਣਗੀਆਂ ਕਿ ਸਰਦਾਰ ਨਰਿੰਦਰ ਸਿੰਘ ਲੋਚੈਪ ਜ਼ਿੰਦਾ ਨੇ। ਤੇ ਭਾਵੇਂ ਅਵਤਾਰ ਸਿੰਘ ਉਹਨਾਂ ਦੇ ਜਿਹੜੇ ਭਰਾ ਸੀਗੇ, ਉਹ ਉੱਨੀ ਸੌ ਛਿਹੱਤਰ ਦੇ ਵਿੱਚ ਸਵਰਗਵਾਸ ਹੋ ਚੁੱਕੇ ਆ road accident, so they would not now know what the reality is. ਤੇ ਮੈਂ ਸਰਦਾਰ ਨਰਿੰਦਰ ਸਿੰਘ ਜੀ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ, ਅਸੀਂ ਹਰ ਹੀਲੇ ਆਪਣੇ ਚੈਨਲ ਤੇ
ਨੌ ਤੇ ਪ੍ਰਾਪਰਟੀ ਹੈਗੀ ਆ ਇੰਡੀਆ ਦੇ ਵਿੱਚ, ਹੋਰ ਕੱਲੀ ਜ਼ਮੀਨ ਨਹੀਂ ਹੈਗੀ ਸਾਡੀ, ਹੋਰ ਪ੍ਰਾਪਰਟੀ ਵੀ ਬਹੁਤ ਹੈ ਇੰਡੀਆ ਦੇ ਵਿੱਚ, ਉਹ ਸਾਡੇ ਨਾਮ ਤੇ ਹੈਗੀ ਆ।
ਅੱਛਾ।
ਤੇ ਅਸੀਂ ਇਧਰ ਕਹਿੰਦੇ ਆ ਜਿਹੜਾ ਅਸੀਂ ਤਾਂ ਹਜੇ ਵੀ ਰਿਟਾਇਰ ਹੋ ਕੇ ਉੱਥੇ ਆਵਾਂਗੇ ਜੇ ਪਰਮਾਤਮਾ ਨੇ ਸੁੱਖ ਤੱਕ ਸੁੱਖ ਰੱਖਿਆ ਤਾਂ।
ਜੀ ਹਾਂ, you welcome. ਬਹੁਤ ਸਾਨੂੰ ਖੁਸ਼ੀ ਹੋਏਗੀ ਤੁਸੀਂ ਸਾਡੇ ਚ ਆ ਕੇ ਰਹੋ, ਸਾਡੇ ਭਰਾ ਸਾਡੇ ਚ ਰਹਿਣ। ਔਰ ਸਗੋਂ ਜਿਹੜੇ ਲੋਕ ਇੱਥੋਂ ਪੰਜਾਬ ਚੋਂ ਲੋਕ ਵਹੀਰਾਂ ਘੱਤ ਕੇ ਵਿਦੇਸ਼ਾਂ 'ਚ, ਕੈਨੇਡਾ 'ਚ, ਅਮਰੀਕਾ 'ਚ ਜਾ ਰਹੇ ਹੈ, ਉਹ ਰੁਝਾਨ ਰੁਕੇ, ਕਿਉਂਕਿ Punjab is not that bad. ਠੀਕ ਆ, ਪੁਲਿਸ ਅ, ਜ਼ਿਆਦਤੀਆਂ ਕਰਦੀ ਹੈ, ਇਹਨਾਂ ਨੂੰ ਅ, ਅਸੀਂ ਕੋਸ਼ਿਸ਼ ਕਰਾਂਗੇ ਕਿ ਟਾਈਮ ਟੂ ਟਾਈਮ ਇਹਨਾਂ ਨੂੰ ਦੱਸਿਆ ਜਾਏ ਕਿ ਉਹਨਾਂ ਦੇ ਵਿੱਚ ਕੀ ਕਮੀਆਂ ਕਮਜ਼ੋਰੀਆਂ ਨੇ। But at this stage I think ਜਿਹੜੀ ਇੰਨੀ ਦੇਰ ਬਾਅਦ ਨਵੀਂ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ ਔਰ ਭਗਵੰਤ ਮਾਨ, ਅ, ਮੈਂ ਸੋਚਦਾ ਕਿ ਕੰਪੈਰੀਟਿਵਲੀ, ਤੁਲਨਾਤਮਕ ਤੌਰ ਤੇ is a better chief minister, ਇਸ ਕਿਸਮ ਦਾ ਮੇਰਾ ਵਿਚਾਰ ਹੈ। ਔਰ ਅ, ਸਰਦਾਰ ਅ, ਨਰਿੰਦਰ ਸਿੰਘ ਲੋਚਨ ਜੀ, ਇਸ ਤੁਹਾਡੇ ਮੁੱਦੇ ਨੂੰ ਹਾਈਲਾਈਟ ਕਰਕੇ ਸਾਡਾ ਸਿਰਫ ਇੱਕੋ ਹੀ ਮਕਸਦ ਹੈ ਪੰਜਾਬ ਦਸਤਾਵੇਜ਼ ਦਾ ਕਿ ਇਸ ਕਿਸਮ ਦੀਆਂ ਗੜਬੜੀਆਂ ਸਮਾਜ ਦੇ ਵਿੱਚੋਂ ਰੁਕਣ, ਜਿਹੜੇ ਇਹ ਠੱਗ ਪੁਲਿਸ ਅਫਸਰ ਨੇ ਉਹਨਾਂ ਨੂੰ ਚੇਤਾਵਨੀ ਹੋ ਜਾਏ, ਅਲਰਟ ਹੋ ਜਾਣ ਕਿ ਜੇ ਤੁਸੀਂ ਗੜਬੜੀਆਂ ਕਰੋਗੇ, you will be exposed. Otherwise ਇਹ ਸਾਡਾ ਕੋਈ ਮਕਸਦ ਹੈ ਨਹੀਂ ਕਿ ਸਰਕਾਰ ਦੀ ਨਿਖੇਧੀ ਕੀਤੀ ਜਾਏ, ਕਿਉਂਕਿ ਇਹ ਵਿਸ਼ਾ ਇਹੋ ਜਿਹਾ ਹੈ ਜਿੱਥੇ ਸਰਕਾਰ ਨੇ ਹਜੇ ਤੱਕ ਕੀਤਾ ਕੁਝ ਨਹੀਂ, ਐਸਆਈਟੀ ਨੇ ਕੋਈ ਖਾਸ ਕੈ- ਪੈਰਵਾਈ, ਜਿਹਨੂੰ ਕਹਿੰਦੇ ਐਕਸ਼ਨ ਲਿਆ ਕੋਈ ਨਹੀਂ, ਪੰਜ ਮਹੀਨੇ ਹੋ ਗਿਆ, ਤੇ ਉਹਦੀ ਨਿੰਦਿਆ ਕਰਨੀ ਬਣਦੀ ਹੈ।
ਤੱਗੜ ਸਾਹਿਬ, ਤੱਗੜ ਸਾਹਿਬ, ਤੁਹਾਡੇ ਚੈਨਲ ਰਾਹੀਂ ਮੈਂ ਤਾਂ ਰਿਕੁਐਸਟ ਕਰਨਾ ਚਾਹੁੰਦਾ।
ਜੀ।
ਲੋਚਨ ਸਾਹਿਬ ਇੰਡੀਆ 'ਚ ਇਨਵੈਸਟਮੈਂਟ ਕਰਨ ਆਏ ਸੀ।
ਜੀ।
ਇਹਨਾਂ ਨੇ ਮੋਰਿੰਡੇ ਮਿੱਲ ਲਗਾਈ ਸੀਗੀ ਤੇ ਤਾਂ ਇਹਨਾਂ ਨੇ ਇੱਥੇ ਨਾ ਧਾਗਾ ਮਿੱਲ ਲਗਾਈ ਸੀਗੀ ਚੁਰਾਸੀ ਦੇ ਵਿੱਚ, ਜਦੋਂ ਪੂਰਾ ਇੱਥੇ ਮਾਹੌਲ ਗਰਮ ਸੀ।
ਜੀ। ਜੀ। ਜੀ।
ਇਹਨਾਂ ਨੇ ਤਾਂ ਵੀ ਆ ਕੇ ਇੱਥੇ ਇੰਡੀਆ ਦੇ ਵਿੱਚ ਇਨਵੈਸਟਮੈਂਟ ਕੀਤੀ।
ਜੀ।
ਪਰ ਜਦੋਂ ਇਹਨਾਂ ਨੇ ਦੇਖਿਆ ਇੱਥੇ ਦੇ ਹਾਲਾਤ, ਤਾਂ ਉਹ ਤੋਂ ਫਿਰ ਇਹਨਾਂ ਨੇ ਪੈਰ ਪਿੱਛੇ ਹੀ ਮੋੜ ਕੇ ਇਹਨਾਂ ਨੇ ਉਹ ਫੈਕਟਰੀ ਬੰਦ ਕੀਤੀ ਮੋਰਿੰਡੇ ਪੁਲਿਸ ਸਟੇਸ਼ਨ ਦੇ ਨਾਲ।
ਓ ਮਾਈ ਗॉड, ਅੱਛਾ।
ਹਜੇ ਵੀ ਇਹਨਾਂ ਦੀ ਲੈਂਡ ਉਹ ਉੱਥੇ ਇਹਨਾਂ ਨੇ ਫੇਰ ਵੀ ਉਹਨਾਂ ਦੀ ਲੈਂਡ ਪਈ ਹੈ। ਇਹਨਾਂ ਨੇ ਅੱਠ ਸਾਲ ਟਰਾਈ ਕੀਤਾ ਮਿੱਲ ਚਲਾਉਣ ਵਾਸਤੇ।
ਜੀ।
ਹੁਣ ਵੀ ਇੰਟਰਸਟਡ ਨੇ ਇਹ, ਇੱਥੇ ਬਹੁਤ ਵੱਡੀ ਮਤਲਬ ਮਤਲਬ ਐਮਪਾਇਰ ਦੇ ਮਾਲਕ ਨੇ। ਹੁਣ ਵੀ ਇੰਟਰਸਟਡ ਨੇ, ਪੰਜਾਬ ਨੂੰ ਚਾਹੁੰਦੇ ਆ, ਪੰਜਾਬ 'ਚ ਇਨਵੈਸਟਮੈਂਟ ਕਰਨਾ ਚਾਹੁੰਦੇ ਆ। ਪਰ ਜਿਹੜੇ ਪੰਜਾਬ 'ਚ ਇਹਨਾਂ ਨਾਲ ਜਦੋਂ ਆ ਕੇ ਸਲੂਕ ਹੁੰਦਾ, ਉਹਨਾਂ ਚੀਜ਼ਾਂ ਨੂੰ ਦੇਖ ਕੇ ਫਿਰ ਇਹ ਘਬਰਾ ਜਾਂਦੇ ਆ।
ਜੀ ਜੀ ਜੀ।
ਇਹਨਾਂ ਦੀ ਬੰਬੇ ਪ੍ਰਾਪਰਟੀ ਪਈ ਹੈ, ਸ਼ਿਮਲੇ ਪਈ ਹੈ, ਤਾਮਿਲਨਾਡੂ ਇਹਨਾਂ ਦੀ ਪ੍ਰਾਪਰਟੀ ਪਈ ਹੈ, ਕਿਸੇ ਪਾਸੇ ਇਹਨਾਂ ਦੀ ਪ੍ਰਾਪਰਟੀ ਨੂੰ ਕਿਸੇ ਨੇ ਹੱਥ ਨਹੀਂ ਲਗਾਇਆ। ਪਰ ਆਪਣੇ ਪੰਜਾਬ ਦੇ ਵਿੱਚ ਹੀ ਆ ਕੇ ਇਹਨਾਂ ਦੇ ਨਾਲ ਇੰਨਾ ਧੱਕਾ ਹੋਇਆ। ਪੰਜਾਬ ਦੇ ਵਿੱਚ ਇਹ ਬਹੁਤ ਵੱਡੀ ਇੱਕ ਇੰਡਸਟਰੀ ਵਾਸਤੇ ਪਲੈਨਿੰਗ ਕਰ ਰਹੇ ਸੀਗੇ, ਚਲੋ ਵੀ ਆਪਾਂ ਇੱਥੇ ਇੰਡਸਟਰੀ ਸ਼ੂਗਰ ਵਾਸਤੇ ਤੇ ਹੋਰ ਆਇਲ ਦੀ ਇੰਡਸਟਰੀ ਵਾਸਤੇ ਸੋਚ ਰਹੇ ਸੀ ਵੀ ਕੁਛ ਇੱਕ ਆਪਾਂ ਕਰੀਏ ਉੱਥੇ ਉੱਥੇ ਦੇ ਨੌਜਵਾਨਾਂ ਵਾਸਤੇ।
ਜੀ।
ਪਰ ਜਦੋਂ ਇਹਨਾਂ ਨਾਲ ਆਪਣੇ ਨਾਲ ਹੀ ਇਦਾਂ ਦਾ ਸਲੂਕ ਹੋਇਆ, ਉੱਥੇ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋਈ, ਤਾਂ ਫਿਰ ਇਹਨਾਂ ਨੇ ਆਪਣੇ ਆਪ ਹੀ ਹੱਥ ਪਿੱਛੇ ਖਿੱਚ ਲਏ।
ਤੁਸੀਂ ਕੌਣ ਬੋਲ ਰਹੇ ਹੋ?
ਸੋ ਸਾਡੀ ਤਾਂ ਤੁਹਾਡੇ ਚੈਨਲ ਰਾਹੀਂ,
ਤੁਸੀਂ ਤੁਸੀਂ ਅਹ, ਸਰਦਾਰ ਸਾਹਿਬ, ਤੁਸੀਂ ਕੌਣ ਬੋਲ ਰਹੇ ਹੋ?
ਮੈਂ ਨਰਿੰਦਰ, ਮੇਰਾ ਨਾਮ ਹੀ ਨਰਿੰਦਰ ਸਿੰਘ ਹੈ ਜੀ। ਇਹ ਅੰਕਲ ਨੇ ਮੇਰੇ।
ਅੱਛਾ, ਤੁਹਾਡਾ ਵੀ ਨਾਮ ਨਰਿੰਦਰ ਸਿੰਘ?
ਸਰਦਾਰ ਨਰਿੰਦਰ ਸਿੰਘ ਲੋਚਾ।
ਅੱਛਾ ਅੱਛਾ ਅੱਛਾ।
ਹਾਂਜੀ
ਤੁਹਾਡੀ ਆਵਾਜ਼ ਮਤਲਬ ਕਿ ਕਾਫੀ ਕਲੀਅਰ ਹੈ।
ਹਾਂਜੀ, ਮੇਰਾ ਨਾਮ
ਸਰਦਾਰ ਨਰਿੰਦਰ ਸਿੰਘ ਲੋਚੈਬ ਸਾਹਿਬ ਥੋੜ੍ਹੇ ਜਿਹੇ ਬਜ਼ੁਰਗ ਲੱਗਦੇ ਨੇ, ਉਹਨਾਂ ਦੀ ਆਵਾਜ਼ ਮੱਧਮ ਸੀ।
ਜੀ
ਖੈਰ, ਐਨੀਵੇ, ਕੰਟੀਨਿਊ ਜੀ, ਕਰੋ ਗੱਲ, ਕਰੋ ਗੱਲ।
ਜੀ। ਤੋ ਮੇਰੀ ਤਾਂ ਤੁਹਾਡੇ ਚੈਨਲ ਰਾਹੀਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹੀ ਅਪੀਲ ਹੈ ਵੀ ਜਿਹੜੀਆਂ ਕੋਈ ਐਨ ਆਰ ਆਈ ਦੀਆਂ ਸਮੱਸਿਆਵਾਂ ਨੇ, ਦੇਖੋ ਜੇ ਉਹਨਾਂ ਨੂੰ ਆਪਾਂ ਪੂਰੀ ਸੁਹਿਰਦਤਾ ਨਾਲ, ਤੁਹਾਨੂੰ ਪਰਮਾਤਮਾ ਨੇ ਅੱਜ ਤਾਕਤ ਦਿੱਤੀ ਹੈ, ਤੁਸੀਂ ਪੂਰੀ ਸੁਹਿਰਦਤਾ ਨਾਲ ਇਹਨਾਂ ਮਸਲਿਆਂ ਨੂੰ ਹੱਲ ਕਰੋ। ਪੰਜਾਬ ਆਪਣੇ ਪੰਜਾਬੀ ਵਿਦੇਸ਼ਾਂ ਦੇ ਵਿੱਚ ਬੈਠ ਕੇ ਇੰਨੇ ਕਾਮਯਾਬ ਨੇ, ਪੰਜਾਬ ਨੂੰ ਤਾਂ ਉਹ ਆਪਣੇ ਬਲਬੂਤੇ ਤੇ ਪੈਰਾਂ ਦੇ ਸਿਰ ਤੇ ਕਰ ਸਕਦੇ ਨੇ, ਜੇਕਰ ਇਹ ਸਿਰਫ ਐਨ ਆਰ ਆਈਆਂ ਦਾ ਵਿਸ਼ਵਾਸ ਜਿੱਤ ਲੈਣ। ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ, ਜੇ ਐਨ ਆਰ ਆਈਆਂ ਦਾ ਵਿਸ਼ਵਾਸ ਇਹ ਸਰਕਾਰ ਜਿੱਤ ਸਕਦੀ ਹੈ ਤਾਂ ਇਹਨਾਂ ਦੇ ਮਸਲੇ ਹੱਲ ਕਰ ਸਕਦੀ ਹੈ, ਤਾਂ ਸਿਰਫ ਐਨ ਆਰ ਆਈ ਹੀ ਪੰਜਾਬ ਨੂੰ ਪੈਰਾਂ ਸਿਰ ਕਰ ਸਕਦੇ ਨੇ। ਇਹ ਗੱਲ ਨੂੰ ਤੁਸੀਂ ਵੀ ਜਾਣਦੇ ਹੋ।
ਵੈਰੀ ਗੁੱਡ। ਬਿਲਕੁਲ ਜੀ, ਮੈਂ ਮੈਂ ਇੱਥੇ ਤੁਹਾਡੇ ਤੋਂ ਸਾਰੇ ਪੰਜਾਬ ਦੇ ਬਿਹਾਫ ਤੇ ਮਾਫੀ ਚਾਹੁੰਦਾ ਜੀ ਕਿ ਅਸੀਂ ਬੜੇ ਸ਼ਰਮਸਾਰ ਹਾਂ ਕਿ ਪੰਜਾਬ ਪੁਲਿਸ ਨੇ ਸਾਨੂੰ ਮਤਲਬ ਕਿ ਨਮੋਸ਼ੀ ਦਿੱਤੀ ਆ।
ਜੀ
ਭਾਵੇਂ ਸਾਰੇ ਪੁਲਿਸ ਅਧਿਕਾਰੀ ਇੱਕੋ ਜਿਹੇ ਨਹੀਂ ਹੁੰਦੇ, ਪਰ ਜ਼ਿਆਦਾਤਰ ਜਿਹੜੇ ਪੁਲਿਸ ਅਧਿਕਾਰੀ ਅਸੀਂ ਵੇਖਦੇ ਹਾਂ, ਉਹ ਇਹਨਾਂ ਕੰਮਾਂ ਦੇ ਵਿੱਚ ਸ਼ਾਮਲ ਹੁੰਦੇ ਆ, ਲੈਂਡ ਗ੍ਰੈਬਿੰਗ ਜਾਂ ਮਤਲਬ ਕਿ ਕਬਜ਼ੇ ਕਰ ਲੈਣੇ, ਧੱਕਾ ਕਰਨਾ। ਖੈਰ, ਉਹਦੇ ਲਈ ਅਸੀਂ ਬਹੁਤ ਹੀ ਬਹੁਤ ਹੀ ਸ਼ਰਮਿੰਦਾ ਜੀ, ਮਾਜ਼ਰਤ ਚਾਹੁੰਦੇ ਹਾਂ। ਜੋ ਸੰਜੀਵ ਗੁਪਤਾ ਨੇ ਤੁਹਾਡੇ ਨਾਲ ਕਾਰਨਾਮਾ ਕੀਤਾ, ਉਹਦੇ ਲਈ ਮੈਂ ਮਾਫੀ ਮੰਗਦਾ ਜੀ ਪੰਜਾਬ ਦੇ ਬਿਹਾਫ ਤੇ। ਸਰਦਾਰ ਨਰਿੰਦਰ ਸਿੰਘ ਜੀ, ਤੁਸੀਂ ਵੀ ਤੇ ਸੀਨੀਅਰ ਸਰਦਾਰ ਨਰਿੰਦਰ ਸਿੰਘ ਨੂੰ ਸਾਡੇ ਵੱਲੋਂ ਇਹ ਜਿਹੜੀ ਹੈਗੀ ਆ ਗੁਜ਼ਾਰਿਸ਼ ਕਰਿਓ ਕਿ please excuse us, we'll fight for you and we'll see ਕਿ ਪੰਜਾਬ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਇਨਸੀਡੈਂਟਸ ਹੈ ਉਹ ਉਹ ਘੱਟ ਤੋਂ ਘੱਟ ਹੋਣ, ਜਿਹੜੇ ਲੋਕ ਕਰਦੇ ਆ ਉਹਨਾਂ ਨੂੰ ਐਕਸਪੋਜ਼ ਕੀਤਾ ਜਾਏ ਔਰ ਫਿਰ ਪੰਜਾਬ ਨੂੰ ਚੜ੍ਹਦੀ ਕਲਾ ਵੱਲ ਲਿਜਾਇਆ ਜਾਏ। ਅਤੇ ਜੇ ਮੁੱਖ ਮੰਤਰੀ ਸੁਣਦਾ ਹੈ ਸਾਡੇ ਇਸ ਪ੍ਰੋਗਰਾਮ ਨੂੰ ਤੇ ਜੇ ਉਸ ਦੇ ਕੰਨ ਖੁੱਲ੍ਹੇ ਆ ਤੇ ਹੀ should be alert ਔਰ ਤੁਹਾਡੀ ਗੱਲ ਸੁਣ ਕੇ ਕਾਰਵਾਈ ਕਰਵਾਵੇ। ਜਿਹੜੀ ਸੁੱਤੀ ਪਈ ਹੈ ਪੰਜਾਬ ਪੁਲਿਸ ਜਾਂ ਜਿਹੜੇ ਅਧਿਕਾਰੀ ਜਿਨ੍ਹਾਂ ਨੇ ਐਸ I T ਬਣਾ ਕੇ ਹੁਣ ਤੱਕ ਕੀਤਾ ਕੱਖ ਨਹੀਂ, ਉਹਨਾਂ ਨੂੰ ਥੋੜ੍ਹਾ ਬਹੁਤ ਉਹਨੂੰ ਟਾਈਟ ਕਰੇ ਤੇ ਤੁਹਾਡਾ ਕੰਮ ਜਿਹੜਾ ਹੈਗਾ ਸੁਲਝਾਵੇ।
ਜੀ
ਮੈਂ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਜੀ ਸਰਦਾਰ ਨਰਿੰਦਰ ਸਿੰਘ ਜੀ।
ਬਿਲਕੁਲ ਜੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਰ।
ਸੋ ਇਹ ਸਨ ਸਰਦਾਰ ਨਰਿੰਦਰ ਸਿੰਘ ਲੋਚੈਪ ਤੇ ਉਹਨਾਂ ਦਾ ਇੱਕ ਰਿਲੇਟਿਵ, ਉਹਦਾ ਨਾਮ ਵੀ ਨਰਿੰਦਰ ਸਿੰਘ ਹੈ, ਜਿਹੜਾ ਉਹਨਾਂ ਨੇ ਅਖੀਰ 'ਚ ਜੋ ਕਿਹਾ ਉਹ ਬਹੁਤ ਹੀ ਦਿਲ ਟੁੰਬਣ ਵਾਲੀ ਗੱਲ ਕੀਤੀ ਆ, ਭਾਵੁਕ ਕਰਨ ਵਾਲੀ ਗੱਲ ਕੀਤੀ ਆ। ਅੱਜ ਮੈਂ ਇਹ ਮਹਿਸੂਸ ਕਰਦਾ ਕਿ ਜਿਸ ਕਿਸਮ ਦਾ ਟਰੀਟਮੈਂਟ ਲੋਚੈਬ ਪਰਿਵਾਰ ਨੂੰ ਅਸੀਂ ਪੰਜਾਬ ਵਾਲਿਆਂ ਨੇ ਦਿੱਤਾ, ਉਹ 'ਚ ਸ਼ਾਮਲ ਹੈ, ਪੁਲਿਸ ਵੀ ਸਾਡੀ ਹੈ, ਸਾਰੇ ਅਸੀਂ ਪੰਜਾਬੀ ਹਾਂ, ਤੇ ਜੇ ਕਿਸੇ ਨੇ ਇਹੋ ਜਿਹਾ ਘਟੀਆ ਕੰਮ ਕੀਤਾ, ਇਹਨਾਂ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਆ, ਅਸੀਂ ਸਾਰੇ ਸ਼ਰਮਸਾਰ ਹਾਂ। ਸਾਡਾ ਸਿਰ ਸ਼ਰਮ ਨਾਲ ਝੁਕਦਾ ਇਸ ਪੁਰਾਣੇ ਡੀਜੀਪੀ ਦੇ ਕਾਰਨਾਮੇ ਕਰਕੇ ਜਾਂ ਉਹਨਾਂ ਵਿਅਕਤੀਆਂ ਦੇ ਕਾਰਨਾਮਿਆਂ ਕਰਕੇ ਜਿਹੜੇ ਕਿ ਪਹਿਲਾਂ ਕੋਸ਼ਿਸ਼ਾਂ ਜਿਨ੍ਹਾਂ ਨੇ ਕੀਤੀਆਂ ਜ਼ਮੀਨ ਹਥਿਆਉਣ ਦੀਆਂ। ਪਰ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬੀ ਪੰਜਾਬ ਨੂੰ ਚੰਗੇ ਪਾਸੇ ਲਿਜਾਣ ਦੀ ਕੋਸ਼ਿਸ਼ ਕਰੀਏ। ਆਓ ਇਕੱਠੇ ਹੋਈਏ, ਆਵਾਜ਼ ਉਠਾਈਏ, ਸਾਰੇ ਲੋਕ ਆਪਣੀ ਆਵਾਜ਼ ਉਠਾਉਣ ਔਰ ਕਾਇਮ ਹੋ ਕੇ ਠੱਗਾਂ ਦਾ ਮੁਕਾਬਲਾ ਕਰਨ ਤਾਂ ਕਿ ਪੰਜਾਬ ਨੂੰ ਖੁਸ਼ਹਾਲੀ ਵੱਲ ਲਿਜਾਇਆ ਜਾ ਸਕੇ। ਮੈਨੂੰ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।